ਲੋ ਬਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome to our new vlog। ਸਵਾਗਤ ਹੈ ਤੁਹਾਡਾ ਸਾਡੇ ਅੱਜ ਦੇ ਵਲੌਗ ਦੇ ਵਿੱਚ। ਠੀਕ ਹੈ ਜੀ, ਤੇ ਅੱਜ ਆਪਾਂ ਸ਼ਾਇਦ ਸੋਚਿਆ ਗਾ ਵੀ ਕਿਤੇ ਜਾ ਕੇ ਆਉਣਾ, ਬਹੁਤ ਹੀ ਸਪੈਸ਼ਲ ਜਗ੍ਹਾ, ਠੀਕ ਹੈ, ਜਿਹਨੂੰ ਤੁਸੀਂ ਸਾਰੇ ਜਾਣੇ ਜਾਣਦੇ ਹੋ ਤੇ ਮੈਨੂੰ ਲੱਗਦਾ ਤੁਹਾਡੀ ਵੀ ਰੂਹ ਖੁਸ਼ ਹੋ ਜਾਣੀ ਆ ਉਹ ਦੇਖ ਕੇ। ਤੇ ਜੁਝਾਰ ਨਹਾ ਰਿਹਾ ਗਾ, ਆਪਾਂ ਰੈਡੀ ਹੋ ਗਏ ਆ ਤੇ ਰਿੱਕੀ ਰੈਡੀ ਹੋ ਕੇ ਆ ਰਹੇ ਨੇ, ਕਿਉਂਕਿ ਉਹਨਾਂ ਨੇ ਅੱਜ ਬੰਨ੍ਹਣੀ ਸੀ ਪੱਗ, ਨਹੀਂ ਤਾਂ ਆਲਮੋਸਟ ਜਦੋਂ ਅਸੀਂ ਲੇਟ ਹੁੰਦੇ ਆ ਤਾਂ ਉਹ ਪਰਨੇ 'ਚ ਹੀ ਚਲੇ ਜਾਂਦੇ ਆ, ਬਟ ਅੱਜ ਵੀ ਲੇਟ ਸੀਗੇ, 10:45 ਹੋ ਗਏ। 11 ਵਜੇ ਨੂੰ ਉਮੀਦ ਆ ਵੀ ਅਸੀਂ ਘਰੋਂ ਨਿਕਲ ਜਾਈਏ। ਜੁਝਾਰ ਨਹਾਈ ਜਾਂਦਾ, ਜੁਝਾਰ ਨਹਾ ਕੇ ਜਦੋਂ ਰੈਡੀ ਹੋ ਗਿਆ, ਉਹਨੇ ਰੋਟੀ ਖਾ ਲਈ ਆ, ਫਿਰ ਆਪਾਂ ਚੱਲਦੇ ਆ ਬੁਟੀਕ ਵੱਲ ਨੂੰ। ਠੀਕ ਹੈ, ਫਿਰ ਰਸਤੇ 'ਚ ਕਰਦੇ ਆ ਤੁਹਾਡੇ ਨਾਲ ਗੱਲ। ਹਾਂਜੀ ਗਾਇਜ਼, ਆਪਾਂ ਹੋ ਗਏ ਆ ਰੈਡੀ, ਮਤਲਬ ਕਿ ਰਣਵਿੰਦਰ ਸਿੰਘ ਜੀ ਰੈਡੀ ਹੋ ਕੇ ਆ ਗਏ ਆ, ਰੋਟੀ ਰੂਟੀ ਛਕ ਲਈ ਆ ਤੇ ਹੁਣ ਆਪਾਂ ਗੱਡੀ ਆਪਾਂ ਪਾ ਲਈ ਆ ਆਪਦੇ ਬੁਟੀਕ ਵਾਲੇ ਰਸਤੇ ਨੂੰ। ਠੀਕ ਹੈ।
Morning is very, very good.
Morning is very very good. Jujhar Singh ਕਰ ਰਿਹਾ ਵੈਰੀ ਵੈਰੀ ਤੰਗ ਤੇ ਆਪਾਂ ਤੁਹਾਨੂੰ ਮਿਲਦੇ ਹਾਂ ਬੁਟੀਕ ਤੇ ਜਾ ਕੇ।
ਯੈਸ।
ਲਓ ਬਈ ਮਿੱਤਰੋ, ਪਹੁੰਚ ਗਏ ਆਪਾਂ ਆਪਦੀ ਦੁਕਾਨ ਤੇ। ਲੈ, ਚੁੰਨੀਆਂ ਪਹਿਲਾਂ ਹੀ ਕੱਢੀਆਂ ਬੈਠੀਆਂ ਨੇ, ਲਾਹ ਤੇ ਹੈ ਗੂਟੇ ਚੁੰਨੀਆਂ ਤੇ। ਲਓ ਬਈ, ਆ ਗਏ ਆਪਣੇ ਫਰੂਟ। ਠੀਕ ਹੈ, ਆਪਾਂ ਤਾਂ ਹੁਣ ਪੂਰਾ ਮਿਸ਼ਨ ਬਣਾ ਲਿਆ ਵੀ ਤਲੀਆਂ ਫਲੀਆਂ ਚੀਜ਼ਾਂ ਬੰਦ ਕਰਕੇ ਵਧੀਆ ਚੀਜ਼ਾਂ ਛਕੀਆਂ ਜਾਣ। ਅੱਜ ਤੋਂ ਪਪਾਇਆ ਸਟਾਰਟ, ਸਕਿਨ ਫੇਰ ਹੋਊਗੀ ਸਾਫ਼ ਵਧੀਆ। ਡਾਕਟਰ ਨੇ ਕਿਹਾ ਸਪੈਸ਼ਲੀ ਪਪਾਇਆ ਖਾਣ ਨੂੰ। ਪਪਾਏ ਤੋਂ ਹੀ ਸ਼ੁਰੂਆਤ ਕਰਦੇ ਹਾਂ ਅੱਜ। ਲਓ ਬਈ, ਆਪਾਂ ਚੱਲੇ ਹਾਂ ਅੱਜ ਆਪਣੇ ਸਕੂਟਰ ਤੇ ਡੀ ਮਾਰਟ ਸੌਦਾ ਪੱਤਾ ਲੈਣ।
ਮਿਸਤਰੀ ਕੋਲ ਜਾਣਾ ਹੋ ਗਿਆ ਕੈਂਸਲ।
ਹਾਂ, ਉਹੀ ਰਿੱਕੀ ਦਾ ਮਨ ਆਪਦਾ ਨਹੀਂ ਹੁੰਦਾ ਜਾਣ ਦਾ, ਬਾਅਦ ਚ ਸਾਡਾ ਨਾਂ ਲੈ ਦਿੰਦਾ।
ਫੋਨ ਆਇਆ ਸੀਗਾ।
ਚੰਗੋ, ਚਲੋ ਚੱਲੀਏ ਫਿਰ ਡੀ ਮਾਰਟ ਚੱਲੋ।
ਇਹਨੂੰ ਫੜ ਕੇ ਰੱਖ।
ਫੜਿਆ ਹੋਇਆ ਗਾ ਜੁਝਾਰ ਸਿੰਘ ਨੂੰ ਤਾਂ ਮੈਂ। ਸਕੂਟਰ ਤੇ ਦੇਖੋ ਕਿਵੇਂ ਲੱਦਿਆ ਸਮਾਨ, ਅੱਜ ਅਸੀਂ ਬੈਗ ਨਹੀਂ ਲੈ ਕੇ ਆਏ। ਲਓ ਬਈ ਗਾਇਸ, ਆਪਾਂ ਹੁਣ ਚੱਲੇ ਆ ਤਪੇ, ਠੀਕ ਹੈ, ਸਪੈਸ਼ਲ ਕੁਲਚਾ ਖਾਣ, ਕਿਉਂਕਿ ਜਿਹੜਾ ਉੱਥੇ ਠੰਡਾ ਕੁਲਚਾ ਬਣਦਾ ਮੈਨੂੰ ਬਹੁਤ ਪਸੰਦ ਆ, ਬਹੁਤ ਜ਼ਿਆਦਾ। ਬਾਕੀ ਆਪਾਂ ਨੂੰ ਕੰਮ ਵੀ ਸੀ ਜ਼ਰੂਰੀ ਦੋ, ਉਹ ਵੀ ਆਪਾਂ ਕਰਕੇ ਆਉਣੇ ਆ। ਠੀਕ ਆ, ਕੰਮ ਧੰਦੇ ਨਿਬੇੜ ਕੇ ਆਉਣੇ ਆ। ਇਹ ਤਾਂ ਜੁਝਾਰ ਤਾਂ ਵਿਹਲਾ ਗਾ, ਵਿਹਲਾ ਮੰਜੇ ਤੋੜਨ ਨੂੰ, ਹਨਾ ਰਿੱਕੀ? ਇਹਨੂੰ ਕਿਹੜਾ ਕੋਈ ਕੰਮ ਆ? ਐ ਨਹੀਂ ਵੀ ਮੈਂ ਕੰਮ ਕਰ ਲਿਆ ਕਰਾਂ, ਮੰਮਾ ਨਾਲ ਕੰਮ ਕਰਾ ਲਿਆ ਕਰਾਂ। ਦੱਸੀ ਮੈਨੂੰ, ਵਿਹਲਿਆ ਵਿਹਲਿਆ ਮੰਜੇ ਤੋੜੂ ਵੇਲੂ। ਕੱਲਾ ਬਸ ਸੌਣਾ, ਖਾਣਾ, ਰੋਣਾ, ਆਹ ਕੰਮ ਕਰਨਾ। ਇਹਦੀ ਵਧੀਆ ਜ਼ਿੰਦਗੀ ਆ, ਆਹ ਜ਼ਿੰਦਗੀ ਪੂਰੀ ਘੈਂਟ ਹੁੰਦੀ ਆ, ਨਜ਼ਾਰੇ ਵਾਲੀ।
ਵਧੀਆ ਹੋਣੀ ਚਾਹੀਦੀ।
ਏਦੂੰ ਵਧੀਆ ਤਾਂ ਕੀ ਆ, ਟੈਨਸ਼ਨ ਫ੍ਰੀ ਐ, ਕੋਈ ਟੈਨਸ਼ਨ ਨਹੀਂ। ਬਈ ਮਿੱਤਰੋ, ਪਹੁੰਚ ਗਏ ਆਪਾਂ ਵੀਰੇ ਕੋਲੇ, ਕੁਲਚੇ ਵਾਲੇ ਕੋਲੇ। ਦੇਖ ਲਾ, ਇਹ ਕੁਲਚੇ ਮੈਂ ਸਕੂਲ ਟਾਈਮ ਜਦੋਂ ਗੇਮਾਂ ਨਹੀਂ ਹੁੰਦੀਆਂ ਹੁੰਦੀਆਂ ਸੀ, ਉਦੋਂ ਖਾਂਦੇ ਹੁੰਦੇ ਸੀ। 5 ਰੁਪਏ ਦਾ ਹੁੰਦਾ ਸੀ ਇੱਕ ਕੁਲਚਾ।
ਹਾਂ, ਹੁਣ 20 ਰੁਪਏ ਦਾ ਹੋ ਗਿਆ।
ਹੁਣ 20 ਰੁਪਏ ਦਾ ਹੋ ਗਿਆ। ਬਾਹਲੇ ਖਾਧੇ ਸੀ, ਸਾਡੇ ਫੇਵਰੇਟ ਕੁਲਚੇ ਹੁੰਦੇ ਸੀ ਇਹ। ਤੁਸੀਂ ਐ ਮੰਨ ਲਓ ਬਰਨਾਲੇ ਨਹੀਂ ਬਣਦੇ ਰਿੱਕੀ।
ਨਾਲੇ ਘੱਟ ਮਿਲਦੇ ਆ।
ਮਿਲਦੇ ਨਹੀਂ, ਮੈਨੂੰ ਮਿਲੇ ਨਹੀਂ ਬਰਨਾਲੇ, ਤਪੇ 'ਚ ਮਿਲਿਆ ਮੈਨੂੰ ਇਹ। ਤਪੇ 'ਚ ਵੀ ਇੱਕ ਇੱਕ ਬੰਦਾ ਹੀ ਹੈ ਇਹ ਕੁਲਚਿਆਂ ਵਾਲਾ, ਕੋਈ ਹੋਰ ਨਹੀਂ ਹੈਗਾ। ਕਿਤੇ ਨਹੀਂ ਮਿਲਿਆ ਮੈਨੂੰ, ਆ ਤਪੇ ਮਿਲਿਆ ਬਸ, ਨਾ ਬਰਨਾਲੇ ਮਿਲਿਆ, ਸਾਰੇ ਸ਼ਹਿਰ 'ਚ।
ਦੇਖ ਲੈ, ਕੋਈ ਦੁਕਾਨ ਦਾ ਕਿਰਾਇਆ ਨਹੀਂ, ਕੁਛ ਨਹੀਂ, ਨਿੱਕੀ ਜਿਹੀ ਉਹ ਬਸ ਸਾਈਕਲ ਆ।
ਕਿੰਨੇ ਵਜੇ ਲੱਗ ਜਾਂਦਾ ਉਹ ਭਲਾਂ ਦੀ ਇਹ ਮਟੀਰੀਅਲ ਬਣਾਉਣਾ?
ਤੜਕੇ ਲੱਗ ਜਾਂਦਾ। ਮਟੀਰੀਅਲ ਦਾ ਕੀ ਬਣਾਉਣਾ, ਆਲੂ ਹੀ ਬਾਲਣੇ ਆ, ਛੋਲੇ ਛਾਲੇ ਬਾਲਣੇ ਆ ਬਸ, ਬਾਕੀ ਕੇਲੇ ਕੂਲੇ ਪਾਉਣ ਦਾ।
ਕਿਉਂ? ਆਲੂ, ਛੋਲੇ, ਪਿਆਜ਼ ਕੱਟਣੇ, ਹਾਂ, ਸਾਰਾ ਮਿਕਸ ਕਰ ਲੈਂਦਾ ਫਿਰ। ਕੇਰਾਂ ਅਸੀਂ ਘਰੇ ਵੀ ਬਣਾਈ ਸੀ ਇਹ ਠੰਡੇ ਕੁਲਚੇ, ਘਰੇ ਵੀ ਬਣ ਜਾਂਦੇ ਆ, ਬਸ ਓਨਾ ਸਵਾਦ ਜਿਹਾ ਨਹੀਂ ਆਉਂਦਾ, ਪਰ ਜਿੰਨੇ ਇੱਥੇ ਸਵਾਦ ਲੱਗਦੇ ਆ, ਇਹੀ ਸਵਾਦ ਲੱਗਦੇ ਆ, ਓਨਾ ਸਵਾਦ ਜਿਹਾ ਨਹੀਂ ਆਉਂਦਾ।
ਹਾਂ ਹਾਂ।
ਕਿਉਂਕਿ ਕਈ ਵਾਰ ਆਪਣੇ ਤੋਂ ਕੋਈ ਨਾ ਕੋਈ ਸੌਸ ਮਿਸ ਹੋ ਜਾਂਦੀ ਹੈ ਬਸ। ਉਹ ਨਹੀਂ ਮਿਲਦੀ, ਚਟਨੀ ਨਹੀਂ ਮਿਲਦੀ ਘਰੇ, ਉਹ ਚਟਨੀ ਨਹੀਂ ਬਣਦੀ ਬਸ, ਹੋਰ ਨਹੀਂ ਕੋਈ ਗੱਲ। ਬਾਈ ਨੇ ਉਦੋਂ ਨੰਬਰ ਦਿੱਤਾ ਸੀਗਾ ਆਪਾਂ ਨੂੰ, ਕਹਿੰਦਾ ਜਦੋਂ ਮੇਰੇ ਸਾਰੇ ਆ ਖਤਮ ਹੋ ਜਾਂਦੇ ਆ ਕੁਲਚੇ, ਉਦੋਂ ਮੈਂ ਘਰੇ ਜਾਂਦਾ ਹੱਥ ਨੇ। ਤੇ ਇਹ ਖੜੇ ਵੀ ਆਪਾਂ ਰਿੱਕੀ ਦੇ ਸਕੂਲ ਕੋਲੇ ਆਏ, ਰਿੱਕੀ ਇੱਥੇ ਪੜ੍ਹ ਕੇ ਗਏ ਹੋਏ ਨੇ ਬॉयਜ਼ ਸਕੂਲ ਦੇ ਵਿੱਚ, ਹੈ ਨਾ? ਲੜਕਿਆਂ ਵਾਲਾ, ਕੱਲਾ ਲੜਕਿਆਂ ਦਾ ਸਕੂਲ ਹੈ। ਤੁਸੀਂ ਕੱਲੇ ਲੜਕਿਆਂ ਲਈ ਪੜ੍ਹੇ ਸੀਗੇ? ਪਲੱਸ 1 ਪਲੱਸ 2 ਕੀਤੀ ਹੋਈ ਇੱਥੇ। ਹੁਣ ਤਾਂ ਊਂ ਤਾਂ ਪਲੱਸ 1 ਪਲੱਸ 2 ਪਿੰਡ ਵੀ ਆ।
10ਵੀਂ ਤੱਕ ਸੀ ਇਕੱਲੇ ਲੜਕਿਆਂ ਦਾ ਤਾਂ, 11ਵੀਂ 12ਵੀਂ ਤਾਂ ਕੁੜੀਆਂ ਹੁੰਦੀਆਂ ਸੀ।
ਅੱਛਾ, ਹੁਣ
ਹੁਣ ਤਾਂ ਪਤਾ ਨਹੀਂ ਮੈਨੂੰ ਤਾਂ।
ਓਕੇ। ਤੇ ਪਿੰਡ ਆਪਣੇ 12ਵੀਂ ਤੱਕ ਨਹੀਂ ਹੈਗਾ?
ਪਿੰਡ ਹੋ ਗਿਆ 12ਵੀਂ ਦਾ, ਹੁਣ ਤੋਂ ਨਹੀਂ ਹੁੰਦਾ।
ਉਦੋਂ ਨਹੀਂ ਸੀ ਹੁੰਦਾ, ਹੁਣ ਤਾਂ 12ਵੀਂ ਤੱਕ ਹੋ ਗਿਆ ਪਿੰਡ।
ਵਾਹ ਜੀ ਵਾਹ, ਫੜਵਾ।
ਲਿਆਓ, thank you. ਇਹ ਬੇਬੀ ਗੋ। और बताओ, ਕੋਈ ਨਵੀਂ ਤਾਜ਼ਾ ਖਬਰ?
ਕੋਈ ਨਹੀਂ, ਬਸ ਵਧੀਆ ਯਾਰ।
ਵਧੀਆ ਯਾਰ, ਕੋਈ ਨਵੀਂ ਖਬਰ ਨਹੀਂ ਹੈਗੀ। ਕੀ ਪਲਾਨ ਆ ਕੱਲ ਦਾ?
ਕੱਲ ਦਾ ਕੋਈ ਪਲਾਨ ਨਹੀਂ ਹੈ ਤਾਂ।
ਅੱਜ ਦਾ ਪਲਾਨ ਬਣਿਆ ਸੀਗਾ, ਮੈਂ ਸਵੇਰੇ ਸਾਰਿਆਂ ਨੂੰ ਕਿਹਾ ਸੀਗਾ ਵੀ ਤੁਹਾਨੂੰ ਕਿਤੇ ਮੈਂ ਲੈ ਕੇ ਜਾਣਾਗਾ, ਪਰ ਉਹ ਪਲਾਨ ਕੈਂਸਲ ਹੋ ਗਿਆ।
ਹਾਂ। ਹਾਂ।
ਬੋਲੋ ਪੈਨਸਲ, ਉਹ ਪਲਾਨ ਕੈਂਸਲ।
ਬੋਲੋ ਪੈਨਸਲ। ਰੋਟੀ ਖਾਈ ਹੁਣ?
ਰੋਟੀ ਖਾਂਦੇ ਆ। ਕਿਉਂ? ਕਿਉਂਕਿ ਭਾਈ ਜਿਹੜੇ ਕੰਮ ਵਾਸਤੇ ਜਾਣਾ ਸੀਗਾ ਉਹ ਆਪਣਾ ਪੈਂਡਿੰਗ ਰਹਿ ਗਿਆ ਸੀ ਥੋੜਾ ਜਿਹਾ, ਸ਼ਾਇਦ ਕੱਲ ਨੂੰ ਕੰਪਲੀਟ ਹੋ ਜੇ। ਕੱਲ ਨੂੰ ਸੰਡੇ ਆ, ਸ਼ਾਇਦ ਆਪਾਂ ਕੱਲ ਨੂੰ ਸੰਡੇ ਨੂੰ ਜਾ ਆਈਏ,
ਹਾਂ। ਹਾਂ।
ਨਾਲੇ ਤੁਹਾਨੂੰ ਲੈ ਕੇ ਜਾਵਾਂਗੇ, ਨਾਲੇ ਅਸੀਂ ਆਪ ਜਾਵਾਂਗੇ। ਠੀਕ ਹੈ ਕਿ ਨਹੀਂ ਆੜੀ?
ਹਾਂ।
ਯਾਰ ਮੈਂ ਨਾ ਤੁਹਾਡੇ ਨਾਲ ਉਹਦੀ ਪਰਸ ਕਲੈਕਸ਼ਨ ਵੀ ਸ਼ੇਅਰ ਕਰਨੀ ਆ, ਹਨਾ? ਮੈਨੂੰ ਤੁਸੀਂ ਕਾਫੀ ਟਾਈਮ ਹੋ ਗਿਆ ਕਹਿੰਦਿਆਂ ਨੂੰ, ਮੇਰੇ ਪਰਸ ਸਾਰੇ ਘਰ ਹੀ ਆ, ਜੁਝਾਰ ਦੇ ਇਹਦੇ ਵਿੱਚ ਹੀ ਆਉਣੇ। ਪਹਿਲਾਂ ਆਪਾਂ ਕੱਢ ਲਈ, ਕੱਲ੍ਹ ਨੂੰ ਦਿਖਾਉਂਗੀ ਮੈਂ ਤੁਹਾਨੂੰ ਜਿੰਨੀ ਮੇਰੀ ਪਰਸ ਕਲੈਕਸ਼ਨ ਹੋਈ, ਕਿਉਂਕਿ ਅੱਧੇ ਬੁਟੀਕ ਤੇ ਪਏ ਆ, ਅੱਧੇ ਇੱਥੇ ਪਏ ਆ, ਤਾਂ ਪਹਿਲਾਂ ਮੈਨੂੰ ਲੱਭਣੇ ਪੈਣਗੇ, ਫਿਰ ਤੁਹਾਨੂੰ ਦਿਖਾਉਂਗੀ ਮੈਂ ਜਿੰਨੀ ਪਰਸ ਕਲੈਕਸ਼ਨ ਹੋਈ।
ਮੰਮੀ ਆ ਅਖਬਾਰ ਪੜ੍ਹ ਕੇ ਨਹੀਂ ਤੂੰ ਪਤਾ।
ਠੀਕ ਹੈ, ਅਖਬਾਰ ਕੰਨ 'ਚ ਮਾਰਨਾ। ਲਓ ਵੀ ਅਖਬਾਰ ਪਾੜ ਕੇ ਦੇ ਦਿੰਦੇ।
ਫੜਾ ਦੇ, ਤੂੰ ਕੱਢ ਦੇ।
ਪਹਿਲਾਂ ਰੋਟੀ ਖਾ ਲਈਏ।
ਹਾਂ, ਉਹ ਥੋੜਾ ਹੀ।
ਹਾਂਜੀ, ਮੈਂ ਤੁਹਾਨੂੰ ਕੱਲ੍ਹ ਕਿਹਾ ਸੀਗਾ ਰਾਤ ਹਨਾ, ਲੇਟ ਬਹੁਤ ਹੋ ਗਏ ਸੀਗੇ, ਜੁਝਾਰ ਬਹੁਤ ਤੰਗ ਕਰਨ ਲੱਗ ਗਿਆ ਸੀਗਾ। ਮੈਂ ਤੁਹਾਨੂੰ ਪਰਸ ਦੀ ਕਲੈਕਸ਼ਨ ਦਿਖਾਉਣੀ ਸੀ, ਬਟ ਮੇਰੇ ਜਿਹੜੇ ਬੈਗਸ ਨੇ ਸਾਰੇ ਅੱਧੇ ਬੁਟੀਕ ਤੇ ਪਏ ਆ, ਅੱਧੇ ਘਰੇ ਪਏ ਆ। ਤਾਂ ਉਹ ਤੁਸੀਂ ਮੈਨੂੰ ਕਮੈਂਟ ਕਰਕੇ ਦੱਸ ਦਿਓ। ਜੇ ਤੁਸੀਂ ਕਮੈਂਟ ਕਰੋਗੇ ਵੀ ਤੁਹਾਨੂੰ ਕਲੈਕਸ਼ਨ ਦਿਖਾਵਾਂ ਮੈਂ ਤਾਂ ਜ਼ਰੂਰ ਦਿਖਾਉਂਗੀ, ਠੀਕ ਹੈ। ਬਟ ਮੈਂ ਸੋਚਿਆ ਸੀਗਾ ਵੀ ਤੁਹਾਨੂੰ ਮੈਂ ਸਕਿਨ ਕੇਅਰ ਦਾ ਦੱਸਦਾ, ਕਿਉਂਕਿ ਕਾਫੀ ਕੁੜੀਆਂ ਦੇ ਮੈਸੇਜ ਆਉਂਦੇ ਹੁੰਦੇ ਆ ਵੀ ਦੀਦੀ ਬੈਸਟ ਪ੍ਰੋਡਕਟ ਕਿਹੜੇ ਨੇ ਸਕਿਨ ਕੇਅਰ ਵਾਸਤੇ, ਹਨਾ, ਤੇ ਮੈਂ ਕਿਹੜੇ ਪ੍ਰੋਡਕਟ ਯੂਜ਼ ਕਰਦੀ ਹਾਂ ਸਕਿਨ ਕੇਅਰ ਵਾਸਤੇ ਤੇ ਤੁਹਾਡੇ ਲਈ ਬੈਸਟ ਪ੍ਰੋਡਕਟ ਕਿਹੜੇ ਨੇ ਸਕਿਨ ਕੇਅਰ ਵਾਸਤੇ। ਸਕਿਨ ਕੇਅਰ ਦੇਖੋ ਬਈ, ਵੈਸੇ ਤਾਂ ਸਕਿਨ ਹਰ ਇੱਕ ਬੰਦੇ ਦੀ ਅਲੱਗ-ਅਲੱਗ ਸਕਿਨ ਹੁੰਦੀ ਆ। ਆਪਾਂ ਨੂੰ ਆਪਦੀ ਸਕਿਨ ਟੈਸਟ ਕਰਵਾ ਕੇ ਫਿਰ ਹੀ ਕੋਈ ਜਿਹੜਾ ਹੈਗਾ ਯੂਜ਼ ਕਰਨਾ ਚਾਹੀਦਾ ਵੀ ਤੁਹਾਡੀ ਸਕਿਨ ਓਇਲੀ ਆ, ਤੁਹਾਡੀ ਸਕਿਨ ਡਰਾਈ ਆ ਜਾਂ ਤੁਹਾਡੀ ਸਕਿਨ ਸੈਂਸਿਟਿਵ ਆ, ਉਸ ਅਕੋਰਡਿੰਗ ਯੂਜ਼ ਕਰਨੇ ਚਾਹੀਦੇ ਆ। ਵੈਸੇ ਮੈਂ ਜਿਹੜੇ ਸਕਿਨ ਕੇਅਰ ਦੇ ਪ੍ਰੋਡਕਟ ਆ ਉਹ ਮੈਂ ਤੁਹਾਨੂੰ ਦਿਖਾ ਦਿੰਦੀ ਆ ਮੈਂ ਕਿਹੜੇ ਯੂਜ਼ ਕਰਦੀ ਆ। ਹਾਂਜੀ ਬਈ, ਲਓ ਆ ਈਕਲੈਟ ਦਾ ਟੋਨਰ ਆ ਜਿਹੜਾ, ਠੀਕ ਆ, ਮੈਂ ਯੂਜ਼ ਕਰਦੀ ਆ। ਸਭ ਤੋਂ ਪਹਿਲਾਂ ਟੋਨਰ ਯੂਜ਼ ਕਰਦੀ ਹੁੰਦੀ ਆ। ਆਹ ਫੇਡ ਆਊਟ ਆ ਜਿਹੜਾ ਨਾਈਟ ਟਾਈਮ ਯੂਜ਼ ਹੁੰਦਾ ਗਾ। ਇੱਕ ਸੀਰਮ ਹੁੰਦਾ ਇਹਦੇ ਵਿੱਚ, ਜਿਹੜਾ ਸੀਰਮ ਆ ਉਹ ਮੇਰਾ ਖਤਮ ਹੋਇਆ ਪਿਆ ਗਾ, ਸੀਰਮ ਯੂਜ਼ ਕਰਦੀ ਆ, ਠੀਕ ਆ। ਈਕਲੈਟ ਦਾ ਜਿਹੜਾ ਹੁੰਦਾ ਫੇਸ ਵਾਸ਼ ਹੁੰਦਾ, ਉਹ ਯੂਜ਼ ਕਰਦੀ ਆ। ਇੱਕ ਈਕਲੈਟ ਦਾ ਜਿਹੜੀ ਹੈਗੀ ਆ ਨਾਈਟ ਕਰੀਮ ਹੁੰਦੀ ਆ, ਉਹ ਯੂਜ਼ ਕਰਦੀ ਆ। ਤਾਂ ਇਹ ਵਾਲੀਆਂ ਚੀਜ਼ਾਂ ਨੇ। ਇੱਕ ਈਕਲੈਟ ਦਾ ਮੋਇਸਚਰਾਈਜ਼ਰ ਆ ਉਹ ਵਾਲਾ, ਠੀਕ ਹੈ। ਵੈਸੇ ਤਾਂ ਇਹ ਸਾਰੀਆਂ ਸਕਿਨ ਲਈ ਵਧੀਆ ਗਾ, ਡਰਾਈ, ਓਇਲੀ ਜਾਂ ਸੈਂਸਿਟਿਵ, ਬਟ ਫਿਰ ਵੀ ਤੁਸੀਂ ਜੇ ਮੈਂ ਸੋਚਦੀ ਹੁੰਦੀ ਆ ਵੀ ਤੁਸੀਂ ਇੱਕ ਵਾਰੀ ਕਿਸੇ ਨੂੰ ਵੀ ਦਿਖਾਓ ਵੀ ਤੁਹਾਡੀ ਸਕਿਨ ਕਿੱਦਾਂ ਦੀ ਆ, ਤਾਂ ਉੱਦਾਂ ਦੇ ਪ੍ਰੋਡਕਟ ਯੂਜ਼ ਕਰੋ, ਠੀਕ ਹੈ। ਕਿਉਂਕਿ ਸਕਿਨ ਜਿਹੜੀ ਹੁੰਦੀ ਆ ਆਪਣੀ ਬਹੁਤ ਸੈਂਸਿਟਿਵ ਹੁੰਦੀ ਆ ਸਾਰਿਆਂ ਦੀ ਸਕਿਨ, ਤੇ ਇਹ 'ਤੇ ਕਦੋਂ ਵੀ ਕੁਛ ਵੀ ਹੋ ਸਕਦਾ ਹਨਾ। ਤਾਂ ਕਰਕੇ ਵੀ ਆਪਾਂ ਜਲਦਬਾਜ਼ੀ ਦੇ ਵਿੱਚ ਕੋਈ ਵੀ ਪ੍ਰੋਡਕਟ ਯੂਜ਼ ਨਾ ਕਰੋ, ਕਿਉਂਕਿ ਮੈਨੂੰ ਐਂ ਲੱਗਦਾ ਹੁੰਦਾ ਵੀ ਜਿੰਨੇ ਸਟੀਰੋਇਡ ਆਪਾਂ ਯੂਜ਼ ਕਰਾਂਗੇ, ਕੈਮੀਕਲ ਯੂਜ਼ ਕਰਾਂਗੇ, ਉਨਾ ਫੇਸ ਆਪਣਾ ਜ਼ਿਆਦਾ ਖਰਾਬ ਹੁੰਦਾ ਗਾ। ਤੇ ਬਟ ਮੈਨੂੰ ਬੈਸਟ ਪ੍ਰੋਡਕਟ ਹੁਣ ਤੱਕ ਸਕਿਨ ਕੇਅਰ ਦੇ ਈਕਲੈਟ ਦੇ ਲੱਗੇ, ਜਿੱਥੋਂ ਤੱਕ ਮੇਰਾ ਰਿਵਿਊ ਆ। ਤੁਹਾਨੂੰ ਕਿਹੜੇ ਲੱਗਦੇ ਆ ਤੁਸੀਂ ਦੱਸ ਸਕਦੇ ਹੋ, ਠੀਕ ਆ। ਜਾਂ ਤੁਹਾਨੂੰ ਸਕਿਨ ਮਤਲਬ ਕਿੱਦਾਂ ਦੇ ਤੁਹਾਨੂੰ ਵਧੀਆ ਲੱਗਦੇ ਆ ਪ੍ਰੋਡਕਟ ਜੋ ਵੀ ਆ ਹਨਾ, ਤੁਸੀਂ ਆਪਦਾ ਉਸ ਅਕੋਰਡਿੰਗ ਦੇਖ ਸਕਦੇ ਹੋ। ਜਿਵੇਂ ਮੈਂ ਪਹਿਲਾਂ ਯੂਜ਼ ਕੀਤੇ ਸੀਗੇ, ਉਹਦੇ ਵੀ ਮਮਾਅਰਥ ਦੇ ਵੀ ਯੂਜ਼ ਕੀਤੇ ਸੀਗੇ, ਉਹ ਵੀ ਮੇਰੇ ਲਈ ਵਧੀਆ ਸੀਗੇ। ਗਾਰਨੀਅਰ ਦੇ ਯੂਜ਼ ਕੀਤੇ ਸੀਗੇ, ਉਹ ਵੀ ਸਹੀ ਸੀਗਾ। ਤੇ ਇਸ ਤੋਂ ਬਾਅਦ ਮੈਂ ਯੂਜ਼ ਕੀਤੇ ਸੀਗੇ, ਰਿੱਕੀ ਕੀ ਨਾਮ ਸੀਗਾ ਯਾਰ ਉਹਦਾ, ਆਪਾਂ ਫੇਸ ਵਾਸ਼ ਵੀ ਉਹਦੇ ਮੰਗਵਾਇਆ ਸੀ ਫਿਰ, ਸਿਬਾਮਿਡ, ਸਿਬਾਮਿਡ ਹੈ ਨਾ, ਸਿਬਾਮਿਡ ਸੀ, ਹਾਂ, ਉਹ ਵੀ ਅੱਛੇ ਸੀਗੇ। ਬਾਕੀ ਸਨਸਕਰੀਨ ਦੇ ਮਾਮਲੇ 'ਚ ਸਨਸਕਰੀਨ ਜਿਹੜੀ ਹੈਗੀ ਆ ਈਕਲੈਟ ਦੀ ਹੀ ਬਹੁਤ ਬੈਸਟ ਲੱਗੀ ਮੈਨੂੰ। ਸਾਰੇ ਪ੍ਰੋਡਕਟ ਮੈਨੂੰ ਈਕਲੈਟ ਦੇ ਜ਼ਿਆਦਾ ਵਧੀਆ ਲੱਗੇ, ਠੀਕ ਹੈ। ਤਾਂ ਜੇ ਤੁਸੀਂ ਇਹ ਪ੍ਰੋਡਕਟ ਈਕਲੈਟ ਦੇ ਬਾਏ ਕਰਨੇ ਆ ਤਾਂ ਤੁਸੀਂ ਰੂਬੀ ਸੈਣੀ ਤੋਂ ਬਾਏ ਕਰ ਸਕਦੇ ਹੋ। ਇਹਦੇ ਲਈ ਤੁਹਾਨੂੰ ਮੇਰੇ ਇੰਸਟਾਗ੍ਰਾਮ ਤੇ ਜਾਣਾ ਪਊਗਾ, ਉੱਥੇ ਮੈਂ ਉਹਨਾਂ ਦੀ ਸਟੋਰੀ ਪਾਉਂਗੀ, ਉਹ ਸਟੋਰੀ ਦੇਖ ਕੇ ਤੁਸੀਂ ਉਹਨਾਂ ਨੂੰ ਡਾਇਰੈਕਟ ਮੈਸੇਜ ਕਰ ਸਕਦੇ ਹੋ। ਮਤਲਬ ਜੇ ਆਪਾਂ ਕਹਿੰਦੇ ਆਪਾਂ ਨੂੰ ਵਧੀਆ ਪ੍ਰੋਡਕਟ ਚਾਹੀਦੇ ਆ, ਸਹੀ ਪ੍ਰੋਡਕਟ ਹੋਣ, ਸਕਿਨ ਖਰਾਬ ਨਾ ਹੋਵੇ ਜਿਨ੍ਹਾਂ ਨਾਲ, ਠੀਕ ਹੈ, ਤੇ ਉਹ ਪ੍ਰੋਡਕਟ ਈਕਲੈਟ ਦੇ ਆ। ਮੈਂ ਉਹਨਾਂ ਦੀ ਸਟੋਰੀ ਪਾਉਂਗੀ, ਉਹਨਾਂ ਦੀ ਆਈਡੀ ਮੈਂਸ਼ਨ ਕਰੂੰਗੀ, ਉੱਥੇ ਜਾਇਓ, ਉਹਨਾਂ ਨੂੰ ਡਾਇਰੈਕਟ ਮੈਸੇਜ ਕਰਿਓ, ਆਪਦੀ ਸਕਿਨ ਬਾਰੇ ਦੱਸਿਓ। ਜੇ ਕਿਹਾ ਤੁਹਾਡੀ ਅਪਾਇੰਟਮੈਂਟ ਬੁੱਕ ਕਰਨੀ ਪਊ, ਤੁਹਾਨੂੰ ਕਿਸੇ ਫੇਸ਼ੀਅਲ ਦੀ ਜ਼ਰੂਰਤ ਆ, ਤਾਂ ਉਹ ਤੁਸੀਂ ਆਪਦਾ ਅੱਗੇ ਉਸ ਹਿਸਾਬ ਨਾਲ ਪ੍ਰੋਸੈਸ ਆ ਜਿਹੜਾ ਉਹ ਚਲਾ ਸਕਦੇ। ਹੁਣ ਵਾਰੀ ਆ ਗਈ ਆਪਣੇ ਪਿਛਲੇ ਜਿਹੜੇ ਤੁਹਾਡੇ ਕਮੈਂਟ ਸੀਗੇ, ਠੀਕ ਆ, ਪਿਛਲੇ ਵਾਲੇ ਬਲੌਗ ਤੇ, ਉਹਨਾਂ ਦਾ ਰਿਪਲਾਈ ਕਰਨ ਦੀ। ਪਿਛਲੇ ਵਾਲੇ ਬਲੌਗ ਤੇ ਤੁਹਾਡਾ ਇੱਕ ਕਮੈਂਟ ਸੀਗਾ ਵੀ ਦੀਦੀ, ਤੁਸੀਂ ਕਿਉਂ ਨਹੀਂ ਟ੍ਰੈਂਡ ਫੋਲੋ ਕੀਤਾ ਫਾਰਸੀ ਸਲਵਾਰ ਦਾ, ਠੀਕ ਹੈ, ਸੂਟਾਂ ਦੀ ਕੁਈਨ ਕਿਉਂ ਪਿੱਛੇ ਰਹਿ ਗਈ? ਬਾਈ, I don't like, ਮੈਨੂੰ ਨਹੀਂ ਵਧੀਆ ਲੱਗਦੀ ਉਹ ਸਲਵਾਰ। ਮੈਨੂੰ ਸਟ੍ਰੇਟ ਸਲਵਾਰ ਹੀ ਵਧੀਆ ਲੱਗਦੀ ਆ, ਠੀਕ ਹੈ। ਤਾਂ ਪੈਰਾਂ ਜਿਹੇ 'ਚ ਪੈਂਦੀ ਮੈਨੂੰ ਅੱਛੀ ਨਹੀਂ ਲੱਗਦੀ। ਹਾਂ, ਅਲੱਗ-ਅਲੱਗ ਜਿਹਨੂੰ ਵੀ ਵਧੀਆ ਲੱਗਦੀ ਹੈ, ਮੈਨੂੰ ਪਾਈ ਵੀ ਸੋਹਣੀ ਲੱਗਦੀ ਹੈ ਕਾਫੀ ਸਾਰਿਆਂ ਦੇ, ਬਟ ਮੈਨੂੰ ਆਪਦੇ ਨਹੀਂ ਅੱਛੀ ਲੱਗਦੀ। ਮੈਂ ਤਾਂ ਉਹ ਟ੍ਰੈਂਡ ਨਹੀਂ ਫੋਲੋ ਕੀਤਾ, ਤਾਂ ਕਰਕੇ ਮੈਂ ਸਟ੍ਰੇਟ ਸਲਵਾਰ ਦਾ ਹੀ ਟ੍ਰੈਂਡ ਆਪਦਾ ਉੱਦਾਂ ਰੱਖਿਆ ਹੋਇਆ। ਮੈਨੂੰ ਸਟ੍ਰੇਟ ਸਲਵਾਰ ਹੀ ਅੱਛੀ ਲੱਗਦੀ ਆ, ਸਟ੍ਰੇਟ ਸਲਵਾਰ ਹੀ ਵਧੀਆ ਲੱਗਦੀ ਆ, ਮੈਂ ਉਹੀ ਪਾਉਂ। ਹਾਂਜੀ, ਇੱਕ ਤੁਹਾਡਾ ਕਮੈਂਟ ਸੀਗਾ ਵੀ ਹੈਲੋ ਦੀਦੀ, ਮੈਂ ਤੁਹਾਡੇ ਸਾਰੇ ਬਲੌਗ ਦੇਖਦੀ ਆ, ਠੀਕ ਹੈ, ਮਨਿੰਦਰ ਕੌਰ, ਵੀ ਮੈਨੂੰ ਤੁਹਾਡੇ ਸਾਰੇ ਬਲੌਗ ਬਹੁਤ ਵਧੀਆ ਲੱਗਦੇ ਆ, ਮੈਨੂੰ ਤੁਹਾਡੀ ਜੋੜੀ ਬਹੁਤ ਵਧੀਆ ਲੱਗਦੀ ਹੈ। Thank you so much, thank you so much ਭੈਣੇ, ਬਹੁਤ ਸਾਰਾ ਪਿਆਰ ਤੇ ਬਹੁਤ ਸਾਰੀ ਰਿਸਪੈਕਟ। ਤੁਸੀਂ ਇੰਨਾ ਪਿਆਰ ਕਰਦੇ ਹੋ, ਇੰਨਾ ਮੋਟੀਵੇਟ ਕਰਦੇ ਹੋ ਹੋਰ ਸਾਨੂੰ। ਹਾਂਜੀ, ਇੱਕ ਕੁੜੀ ਨੇ ਕਿਹਾ ਸੀਗਾ ਵੀ ਦੀਦੀ, ਜ਼ਰੂਰ ਤੁਸੀਂ ਰਿਪਲਾਈ ਕਰੋਗੇ ਮੇਰੇ ਕਮੈਂਟ ਦਾ, ਹਨਾ? ਜ਼ਰੂਰ ਕਰੂੰਗੀ ਬਾਈ, ਜੇ ਮੈਂ ਕਿਸੇ ਦਾ ਪੜ੍ਹਦੀ ਆ ਤਾਂ ਮੈਂ ਜ਼ਰੂਰ ਰਿਪਲਾਈ ਕਰਦੀ ਹੁੰਦੀ ਆ। ਵੀ ਦੀਦੀ, ਤੁਸੀਂ ਇੱਕ ਮਖਿਆਲ ਦਾ ਪੈਕ ਦੱਸਿਆ ਸੀਗਾ ਵੀ ਉਹ ਡੇਲੀ ਯੂਜ਼ ਕਰ ਸਕਦੇ ਆ। ਹਾਂ ਬਾਈ, ਉਹ ਡੇਲੀ ਯੂਜ਼ ਕਰ ਸਕਦੇ ਹੋ ਤੁਸੀਂ, ਸਰਦੀ ਦੇ ਵਿੱਚ ਡੇਲੀ ਯੂਜ਼ ਕਰ ਸਕਦੇ ਹੋ ਤੁਸੀਂ। ਗਰਮੀ ਦੇ ਵਿੱਚ ਥੋੜ੍ਹਾ ਜਿਹਾ ਗਰਮ ਹੁੰਦਾ, ਤਾਂ ਕਰਕੇ ਗਰਮੀ ਦੇ ਵਿੱਚ ਤੁਸੀਂ ਹਫਤੇ ਦੇ ਵਿੱਚ ਦੋ ਤਿੰਨ ਵਾਰੀ ਯੂਜ਼। ਹਾਂਜੀ, ਕੁੜੀ ਦਾ ਕਮੈਂਟ ਸੀਗਾ ਵੀ ਦੀਦੀ, ਹੀਲਸ ਦਾ ਕੀ ਪ੍ਰਾਈਸ ਆ? ਇਹ ਵਾਲੀ ਹੀਲ ਬਾਈ 2000 ਦੀ ਮਿਲੀ ਸੀਗੀ ਮੈਨੂੰ। ਮੈਨੂੰ ਵੀ ਥੋੜ੍ਹੇ ਜਿਹੇ ਕੋਸਟਲੀ ਲੱਗੇ ਵਾਕ ਵਾਲੇ, ਤੇ ਬਾਕੀ ਦੇਖਦੇ ਆ ਹੰਢਣ ਤੇ ਆ ਵੀ ਹੰਢਦੀ ਕਿੰਨਾ ਕੁ ਆ, ਹਨਾ, ਕਿੰਨੇ ਕੁ ਚੱਲੂਗੀ। 2000 ਦੀ ਦਿੱਤੀ ਸੀ ਬਾਈ ਇਹ ਵਾਲੀ ਹੀਲ ਮੈਨੂੰ। ਬਾਕੀ ਉਹਨਾਂ ਦੇ ਜਿਹੜਾ ਸਟੋਰ ਆ, ਉੱਥੇ ਆਫ ਵੀ ਲੱਗੀ ਹੋਈ ਆ 50%, ਪਰ ਉੱਥੇ ਮੇਰਾ ਸਾਈਜ਼ ਨਹੀਂ ਸੀਗਾ, ਤਾਂ ਕਰਕੇ ਫਿਰ ਮੈਨੂੰ ਇਹ ਫਰੈਸ਼ ਚੋਂ ਲਈ ਸੀਗੀ। ਮੈਂ ਕੱਲ੍ਹ ਕਿਹਾ ਸੀ ਨਾ ਵੀ ਮੈਂ ਪੰਜਾਬੀ ਵਾਲੀ ਮੈਡਮ ਲੱਗਦੀ ਹਾਂ, ਤਾਂ ਮੈਂ ਮਾਤਾ ਸਾਹਿਬ ਕੌਰ ਗਰਲਜ਼ ਕਾਲਜ ਤਲਵੰਡੀ ਸਾਬੋ 'ਚ ਪੜ੍ਹੀ ਹਾਂ, ਮੈਂ ਉੱਥੇ ਸਟੱਡੀ ਕੀਤੀ ਆ। ਤੇ ਉੱਥੇ ਮੈਡਮ ਹੁੰਦੇ ਸੀ ਸਾਡੇ ਪਰਮਿੰਦਰ ਮੈਡਮ ਤੇ ਇੰਗਲਿਸ਼ ਵਾਲੇ ਮੈਡਮ, ਉਹਨਾਂ ਦੇ ਨਾ ਨੀਵੇਂ ਸੂਟ ਪਾਏ ਹੁੰਦੇ ਸੀ। ਕੁੜੀ ਕਹਿੰਦੀ ਵੀ ਤੁਸੀਂ ਉਹਦੇ ਵਰਗੇ ਲੱਗਦੇ ਹੋ। Thank you ਬਾਈ। ਆਪਣੇ ਮੈਡਮ ਹਨਾ ਬੜੇ ਸੋਹਣੇ ਲੱਗਦੇ ਸੀ, ਨੀਵੇਂ ਸੂਟ ਪਾਏ ਹੁੰਦੇ, ਜੂੜਾ ਜਿਹਾ ਕੀਤਾ ਹੁੰਦਾ ਨਾ, ਉੱਦਾਂ ਹੀ ਮੈਨੂੰ ਕੱਲ੍ਹ ਉਹੀ ਫੀਲਿੰਗ ਆ ਰਹੀ ਸੀ, ਪੰਜਾਬੀ ਤੇ ਇੰਗਲਿਸ਼ ਵਾਲੀ ਮੈਡਮ। ਕੁੜੀ ਕਹਿੰਦੀ ਵੀ ਦੀਦੀ, ਮੈਨੂੰ ਤੁਹਾਡੇ ਵਾਲਾਂ ਵਰਗੇ ਵਾਲ ਚਾਹੀਦੇ ਆ, ਤੁਸੀਂ ਕੀ ਯੂਜ਼ ਕਰਦੇ ਆ ਵਾਲਾਂ ਤੇ ਜਿਹੜੇ ਤੁਹਾਡੇ ਇੰਨੇ Shinee ਤੇ SILKi ਆ ਵਾਲ? ਹਾਂਜੀ, ਮੈਂ ਤੁਹਾਨੂੰ ਅੱਜ ਦੱਸ ਦਿੰਦੀ ਹਾਂ, ਨਾਰਮਲ ਸ਼ੈਂਪੂ ਹੀ ਯੂਜ਼ ਕਰਦੀ ਹਾਂ ਮੈਂ, ਕੁਛ ਐਕਸਟਰਾ ਨਹੀਂ ਯੂਜ਼ ਕਰਦੀ। ਹਾਂ, ਬਟ ਇਹ ਚੀਜ਼ ਹੈਗੀ ਆ ਵੀ ਮੈਂ ਹੈੱਡ ਵਾਸ਼ ਕਰਨ ਤੋਂ ਪਹਿਲਾਂ ਆਇਲਿੰਗ ਜ਼ਰੂਰ ਕਰਦੀ ਹਾਂ ਵਾਲਾਂ ਤੇ। ਬਾਕੀ ਮੈਂ ਰਾਤ ਨੂੰ ਵਾਲਾਂ ਤੇ ਐਲੋਵੀਰਾ ਜੈਲ ਜ਼ਰੂਰ ਲਗਾਉਂਦੀ ਹਾਂ, ਤੁਸੀਂ ਵੀ ਲਗਾਇਆ ਕਰੋ। ਜੇ ਤੁਹਾਡੇ ਨੈਚੁਰਲ ਐਲੋਵੀਰਾ ਹੈਗਾ ਤਾਂ ਤੁਸੀਂ ਨੈਚੁਰਲ ਐਲੋਵੀਰਾ ਜ਼ਰੂਰ ਵਾਲਾਂ ਤੇ ਲਗਾਇਆ ਕਰੋ, ਠੀਕ ਆ। ਉਹਦੇ ਨਾਲ ਵਾਲ Shinee ਤੇ SILKi ਹੁੰਦੇ ਆ ਤੇ ਸਟ੍ਰੇਟ ਵੀ ਰਹਿੰਦੇ ਆ ਬਹੁਤ।
ਤੇ ਜੱਸ ਕਹਿੰਦੀ ਵੀ ਦੀਦੀ, ਮੈਂ ਤੁਹਾਡੇ ਫਸਟ ਟਾਈਮ ਲਿਪਸਟਿਕ ਲੱਗੀ ਦੇਖੀ ਆ, ਮੈਨੂੰ ਬਹੁਤ ਸੋਹਣੀ ਲੱਗੀ। ਮੈਂ ਪਹਿਲੀ ਵਾਰੀ ਲਗਾਈ ਸੀ ਬਾਈ ਕੱਲ੍ਹ, ਕਿਉਂਕਿ ਮੇਰੇ ਕੋਲ ਲਿਪ ਬਾਮ ਵਗੈਰਾ ਹੈ ਨਹੀਂ ਸੀ, ਮੈਂ ਘਰੇ ਰੱਖ ਗਈ ਸੀ ਆਪਦਾ ਮੇਕਅਪ ਵਾਲਾ ਪਰਸ, ਤੇ ਫਿਰ ਉੱਥੇ ਕੁੜੀਆਂ ਕੋਲ ਲਿਪਸਟਿਕ ਸੀਗੀ, ਮੈਂ ਲਿਪਸਟਿਕ ਯੂਜ਼ ਕਰ ਲਈ ਸੀਗੀ। Thank you so much ਭੈਣੇ, ਤੁਸੀਂ ਇੰਨਾ ਜ਼ਿਆਦਾ ਪਸੰਦ ਕੀਤਾ ਮੇਰਾ ਸੂਟ, ਬਹੁਤ ਬਹੁਤ ਧੰਨਵਾਦ। ਤੇ ਤੁਹਾਡੇ ਸਾਰਿਆਂ ਦੇ ਕਮੈਂਟ ਬਹੁਤ ਸੋਹਣੇ ਸੀਗੇ, thank you ਸੋਹਣੇ ਸੋਹਣੇ ਕਮੈਂਟ ਕਰਨ ਦੇ ਲਈ। ਮਿਲਦੇ ਹਾਂ ਕੱਲ੍ਹ ਨੂੰ ਨੈਕਸਟ ਵਲੌਗ ਦੇ ਵਿੱਚ, ਇਦਾਂ ਹੀ ਕਮੈਂਟ ਕਰਦੇ ਰਹੋ, ਠੀਕ ਹੈ, ਤੇ ਚੈਨਲ ਨੂੰ ਕਰਦੇ ਰਹੋ ਸਬਸਕ੍ਰਾਈਬ ਨਵੇਂ ਨਵੇਂ ਵਲੌਗ ਦੇਖਣ ਦੇ ਲਈ। ਸਾਰਿਆਂ ਨੇ ਖੁਸ਼ ਰਹੋ, ਆਬਾਦ ਰਹੋ, ਬਾਏ ਬਾਏ।